Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਨਵੀਂ ਕਹਾਣੀ ਪੀੜ ਦੇ ਨਾਲ, ਜਿਸ ਨੂੰ ਲਿਖਿਆ ਹੈ ਪ੍ਰਸਿੱਧ ਕਹਾਣੀਕਾਰ ਮਨਮੋਹਨ ਕੌਰ ਜੀ ਨੇ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਵੇਗੀ। ਭੀੜ ਭੜੱਕੇ ਵਾਲੇ ਸ਼ਹਿਰ ਵਿੱਚੋਂ ਲੰਘਦਿਆਂ ਮੇਰਾ ਰੁੱਗ ਭਰ ਆਇਆ। ਜੀ ਕਰੇ ਕਿ ਇਸ ਸ਼ਹਿਰ ਦੀ ਤਮਾਮ ਟ੍ਰੈਫਿਕ ਨੂੰ ਰੋਕਣਾ ਮੇਰੇ ਵੱਸ ਵਿੱਚ ਹੁੰਦਾ। ਕੋਈ ਕੀ ਜਾਣੇ ਕਿਉਂ, ਕਿਉਂਕਿ ਇੱਥੇ ਮੇਰਾ ਬੱਚਾ ਸੌਂ ਰਿਹਾ ਹੈ, ਮੇਰੀ ਕੁੱਖ ਦੀ ਆਂਦਰ ਆਰਾਮ ਕਰ ਰਹੀ ਹੈ। ਸਮਝ ਨਹੀਂ ਪੈ ਰਹੀ ਕਿ ਮੈਂ ਇਸ ਸ਼ਹਿਰ ਨੂੰ ਨਫ਼ਰਤ ਕਰਾਂ ਜਾਂ ਮੋਹ। ਘ੍ਰਿਣਾ ਇਸ ਲਈ ਹੈ, ਇਸ ਸ਼ਹਿਰ ਵਿੱਚ ਆ ਕੇ ਮੇਰੇ ਬੱਚੇ ਨੂੰ ਜ਼ਿੰਦਗੀ ਨਹੀਂ ਮਿਲੀ, ਜਦੋਂ ਕਿ ਵਿਸ਼ਵਾਸ ਕੀਤਾ ਜਾਂਦਾ ਕਿ ਇਸ ਸ਼ਹਿਰ ਵਿੱਚ ਆ ਕੇ ਮੋਏ ਵੀ ਜਿਉਂਦੇ ਹੋ ਜਾਂਦੇ ਨੇ। ਇਸ ਸ਼ਹਿਰ ਨਾਲ ਮੇਰਾ ਮੋਹ ਇਸ ਲਈ ਹੈ ਕਿ ਮੇਰੇ ਜਿਸਮ ਦਾ ਟੁਕੜਾ ਇੱਥੇ ਆਰਾਮ ਕਰ ਰਿਹਾ ਹੈ। ਸ਼ਾਇਦ ਮੇਰੀ ਜ਼ਿੰਦਗੀ ਦੇ ਇਤਿਹਾਸ ਵਿੱਚ ਨਾ ਭੁੱਲਣ ਵਾਲੇ ਪਲ, ਨਾ ਭੁੱਲਣ ਵਾਲੀ ਘਟਨਾ ਹੋਵੇ। ਕਹਿੰਦੇ ਹਨ ਜਦੋਂ ਇਨਸਾਨ ਕਿਸੇ ਵੀ ਦੁੱਖ ਜਾਂ ਬਿਪਤਾ ਵਿੱਚ ਹੋਵੇ ਤਾਂ ਉਸ ਨੂੰ ਮਾਂ ਯਾਦ ਆਉਂਦੀ ਹੈ। ਮੈਨੂੰ ਵੀ ਅੱਜ ਆਪਣੀ ਮਾਂ ਦੀ ਗੋਦ ਤੇ ਬਚਪਨ ਯਾਦ ਆ ਰਿਹਾ। ਮੰਮੀ ਦੱਸਦੇ ਨੇ ਕਿ ਤੇਰੇ ਦਾਦਾ ਜੀ ਨੇ ਤੇਰੇ ਜੰਮਣ ਵਕਤ ਦੇਖ ਕੇ ਕਿਹਾ ਸੀ, ਇਹ ਬੱਚੀ ਫੁੱਲਾਂ ਜਿਹੀ ਨਾਜ਼ੁਕ ਤੇ ਸੁੰਦਰ ਹੈ, ਐਵੇਂ ਜਾਪਦਾ ਜਿਵੇਂ ਫੁੱਲਾਂ ਦੀ ਰਾਣੀ ਹੋਵੇ, ਤੇ ਉਹ ਮੈਨੂੰ ਫੁੱਲਾਂ ਰਾਣੀ ਕਹਿ ਕੇ ਬੁਲਾਉਂਦੇ ਸਨ। ਸੱਚ, ਮੇਰਾ ਬਚਪਨ ਫੁੱਲਾਂ ਦੀ ਸੇਜ ਤੇ ਬੀਤਿਆ। ਮੰਮੀ ਪਾਪਾ ਨੇ ਮੈਨੂੰ ਕੰਡੇ ਦੀ ਚੋਭ ਵੀ ਨਹੀਂ ਮਹਿਸੂਸ ਹੋਣ ਦਿੱਤੀ। ਜਵਾਨੀ ਦੀ ਦਹਿਲੀਜ਼ ਤੇ ਪੈਰ ਰੱਖਿਆ, ਮਨਪਸੰਦ ਮੀਤ ਮਿਲਿਆ, ਘਰ ਪਰਿਵਾਰ ਵੀ ਪਿਆਰ ਵਾਲੇ, ਤੇ ਹੁਣ ਇੱਕ ਸੁੰਦਰ ਬੱਚੀ ਦੀ ਮਾਂ ਵੀ ਹਾਂ। ਅਜੇ ਤਾਂ ਮੇਰੇ ਸੁੰਦਰ ਭਵਿੱਖ ਦੀ ਸ਼ੁਰੂਆਤ ਹੈ। ਫਿਰ ਮੇਰੇ ਭਾਗਾਂ ਵਿੱਚ ਇਹ ਕੰਡੇ ਕਿਸ ਨੇ ਬੀਜ ਦਿੱਤੇ ਜਿਨ੍ਹਾਂ ਤੋਂ ਮੈਂ ਬੇਖਬਰ ਸੀ? ਪੁੱਤਰ ਪ੍ਰਾਪਤੀ ਦਾ ਮੋਹ ਸ਼ਾਇਦ ਸਥਿਤੀਆਂ ਨੇ ਮੇਰੇ ਅੰਦਰ ਬੀਜ ਦਿੱਤਾ ਹੈ। ਇਹ ਸੱਚ ਹੈ ਕਿ ਮੈਂ ਲੜਕੀ ਹਾਂ ਤੇ ਇੱਕ ਬੱਚੀ ਦੀ ਮਾਂ ਵੀ। ਮੇਰੇ ਘਰ ਬੇਟੀ ਹੋਈ ਤਾਂ ਮੇਰੀਆਂ ਅੱਖਾਂ ਨੇ ਅੱਥਰੂਆਂ ਦੀ ਝੜੀ ਲਗਾ ਦਿੱਤੀ ਸੀ, ਕਿਉਂਕਿ ਮੈਨੂੰ ਬੇਟੇ ਦੀ ਮਾਂ ਬਣਨ ਦੀ ਲਲਕ ਸੀ ਤੇ ਆਸ ਵੀ ਸੀ ਕਿ ਇਹ ਬੱਚਾ ਲੜਕਾ ਹੀ ਹੋਵੇਗਾ। ਜਿਵੇਂ ਸਾਰੇ ਕਹਿੰਦੇ ਸਨ ਕਿ ਤੇਰੇ ਅਸਾਰ ਮੁੰਡੇ ਵਾਲੇ ਨੇ, ਜਿਵੇਂ ਕਿ ਜ਼ਿਆਦਾ ਸਮੇਂ ਮਿੱਠਾ ਖਾਣ ਨੂੰ ਦਿਲ ਕਰਦਾ ਸੀ, ਕੰਮ ਵਿੱਚ ਸੁਸਤੀ ਨਹੀਂ ਆਉਂਦੀ ਸੀ। ਇਸ ਲਈ ਮੇਰਾ ਮਨ ਕਹਿੰਦਾ ਸੀ ਕਿ ਮੇਰੀ ਝੋਲੀ ਵਿੱਚ ਮੁੰਡੇ ਦੀ ਦਾਤ ਪ੍ਰਾਪਤ ਹੋਵੇਗੀ। ਪਰ ਮੇਰੇ ਭਾਗਾਂ ਵਿੱਚ ਕੰਨਿਆ ਦਾ ਹੀ ਹੋਣਾ ਲਿਖਿਆ ਸੀ ਤੇ ਉਹ ਹੋਇਆ। ਭਾਵੇਂ ਮੈਨੂੰ ਸਾਰੇ ਹੌਸਲਾ ਦਿੰਦੇ ਰਹੇ, ਪਰ ਮੈਨੂੰ ਸਭ ਦੇ ਹਮਦਰਦੀ ਸ਼ਬਦ ਸੂਲਾਂ ਵਾਂਗੂ ਚੁੱਭ ਰਹੇ ਸਨ। ਮੰਮੀ ਮੈਨੂੰ ਕਹਿ ਰਹੇ ਸਨ ਕਿ ਜਦੋਂ ਤੂੰ ਹੋਈ ਸੀ, ਤੇਰੇ ਦਾਦਾ ਜੀ ਨੇ ਮੈਨੂੰ ਦੇਖ ਕੇ ਕਿਹਾ ਸੀ ਕਿ ਉਹ ਨਾਰ ਸੁਲੱਖਣੀ ਜੋ ਜਾਏ ਪਹਿਲਾਂ ਲక్ష్ਮੀ। ਬੇਟਾ, ਤੇਰੇ ਪਾਪਾ ਨੇ ਤੇਰੇ ਜਨਮ ਤੇ ਕਿੰਨੀਆਂ ਖੁਸ਼ੀਆਂ ਮਨਾਈਆਂ ਸਨ। ਤੂੰ ਤਾਂ ਸੱਚਮੁੱਚ ਸਾਡੇ ਘਰ ਲਈ ਲక్ష్ਮੀ ਸਾਬਤ ਹੋਈ ਸੀ। ਤੇਰੇ ਹੱਥਾਂ ਦੀਆਂ 6-6 ਉਂਗਲਾਂ ਦੇਖ ਕੇ ਸਭ ਨੇ ਕਿਹਾ ਸੀ ਕਿ ਮਾਈ ਭਾਗੋ ਆ ਗਈ ਹੈ, ਤੇ ਤੂੰ ਸੱਚਮੁੱਚ ਪਰਿਵਾਰ ਲਈ ਲక్ష్ਮੀ ਸਾਬਤ ਹੋਈ।
ਮੇਰੇ ਹੋਣ ਤੇ 40 ਦਿਨ ਬਾਅਦ ਹੀ ਉਹਨਾਂ ਨੂੰ ਸਰਕਾਰੀ ਨੌਕਰੀ ਮਿਲ ਗਈ ਸੀ। ਤੇਰੇ ਪੈਰਾਂ ਨਾਲ ਹੀ ਤਾਂ ਘਰ ਲਕਸ਼ਮੀ ਆਉਣੀ ਸ਼ੁਰੂ ਹੋਈ ਸੀ। ਉਧਰ ਮੇਰੀ ਸਾਸੂ ਮੰਮੀ ਨੇ ਵੀ ਹੌਸਲਾ ਦਿੱਤਾ ਸੀ ਕਿ ਤੂੰ ਲੜਕੀ ਦਾ ਫਿਕਰ ਕਿਉਂ ਕਰਦੀ ਹੈ, ਇਹ ਮੇਰੀ ਪੋਤੀ ਨਹੀਂ, ਧੀ ਬਣ ਕੇ ਆਈ ਹੈ। ਪਹਿਲਾਂ ਦੋ ਪੁੱਤਰ ਸਨ, ਹੁਣ ਪੋਤੀ ਰੂਪੀ ਧੀ ਮਿਲ ਗਈ ਹੈ। ਪਰ ਮੈਨੂੰ ਕਿਸੇ ਦੇ ਸ਼ਬਦਾਂ ਦਾ ਦਿਲਾਸਾ ਨਹੀਂ ਮਿਲ ਰਿਹਾ ਸੀ। ਮੇਰੇ ਅੰਦਰ ਪੁੱਤਰ ਪ੍ਰਾਪਤੀ ਦੀ ਲਾਲਸਾ ਘਰ ਕਰ ਚੁੱਕੀ ਸੀ ਕਿ ਪੁੱਤਰ ਜ਼ਿਆਦਾ ਨਿਰਾਲੇ ਹੁੰਦੇ ਹਨ। ਭਾਵੇਂ ਕੁਆਰਿਆਂ ਮੈਂ ਉਲਟ ਸੋਚਦੀ ਸਾਂ ਕਿ ਲੋਕੀ ਧੀ ਦੀ ਸ਼ਾਇਦ ਜ਼ਿੰਮੇਵਾਰੀ ਤੋਂ ਘਬਰਾਉਂਦੇ ਹਨ, ਜਦੋਂ ਕਿ ਮਾਂ ਇੱਕ ਧੀ ਨੂੰ ਜਨਮ ਦੇ ਕੇ ਸੁੰਦਰਤਾ ਨੂੰ ਜਨਮ ਦਿੰਦੀ ਹੈ, ਜਿਸ ਦਾ ਸਾਰਾ ਸੰਸਾਰ ਦੀਵਾਨਾ ਬਣ ਜਾਂਦਾ ਹੈ। ਜਦੋਂ ਕੋਈ ਕਿਸੇ ਧੀ ਨੂੰ ਸਲਾਹੁੰਦਾ ਹੈ ਤਾਂ ਮਾਂ ਨੂੰ ਧੀ ਦਾ ਜਨਮ ਦੇਣ ਤੇ ਮਾਣ ਮਹਿਸੂਸ ਹੁੰਦਾ। ਪਰ ਧੀਆਂ ਤਾਂ ਧਰੇਕ ਵਾਂਗੂ ਵਧਦੀਆਂ, ਭਾਵੇਂ ਜਿਹੋ ਜਿਹਾ ਖਾਣ ਪੀਣ ਨੂੰ ਮਿਲੇ, ਉਹ ਆਪਣੀ ਹੋਂਦ ਕਾਇਮ ਕਰ ਲੈਂਦੀਆਂ ਹਨ। ਉਦੋਂ ਮੈਂ ਕਈ ਵਾਰੀ ਸੋਚਦੀ ਸਾਂ ਕਿ ਲੋਕੀ ਕਿਉਂ ਝੂਠਾ ਪੁੱਤਰ ਪ੍ਰਾਪਤੀ ਦਾ ਮੋਹ ਰੱਖਦੇ ਹਨ, ਸਾਧੂ ਸੰਤਾਂ ਕੋਲ ਜਾਂਦੇ ਹਨ, 100 ਦਵਾ ਦਾਰੂ ਕਰਦੇ ਹਨ, ਜਦੋਂ ਕਿ ਧੀਆਂ ਦੀ ਮਾਂ ਨੂੰ ਤਾਂ ਆਪਣੀ ਪਸੰਦ ਦਾ ਪੁੱਤਰ ਪਲਿਆ ਪਲਾਇਆ ਤੇ ਪੜ੍ਹਿਆ ਲਿਖਿਆ ਜਵਾਈ ਦੇ ਰੂਪ ਵਿੱਚ ਮਿਲ ਸਕਦਾ ਹੈ। ਪੁੱਤਰਾਂ ਨਾਲੋਂ ਜਵਾਈ ਤਾਂ ਜ਼ਿਆਦਾ ਖਿਆਲ ਕਰਦੇ ਹਨ, ਸੇਵਾ ਕਰਦੇ ਹਨ। ਪਰ ਹੁਣ ਮੈਂ ਆਪਣੇ ਆਪ ਨੂੰ ਆਮ ਲੋਕਾਂ ਵਾਲੀ ਉਸੇ ਸਥਿਤੀ ਵਿੱਚ ਮਹਿਸੂਸ ਕਰ ਰਹੀ ਹਾਂ ਤੇ ਮੈਂ ਸੋਚ ਰਹੀ ਹਾਂ ਕਿ ਕੋਈ ਮੇਰੇ ਤੋਂ ਪੁੱਛੇ ਕਿ ਮੈਨੂੰ ਲੜਕੀ ਬਣਨਾ ਮਨਜ਼ੂਰ ਹੈ ਜਾਂ ਲੜਕਾ, ਤਾਂ ਮੇਰਾ ਜਵਾਬ ਹੋਵੇਗਾ ਲੜਕਾ। ਪਰ ਕਿਉਂ? ਇਸ ਦਾ ਕਾਰਨ ਸ਼ਾਇਦ ਇਹ ਵੀ ਹੋ ਸਕਦਾ ਕਿ ਹਮੇਸ਼ਾ ਹਰ ਸੈਕਸ ਦੇ ਇਨਸਾਨ ਨੂੰ ਵਿਰੋਧੀ ਸੈਕਸ ਦਾ ਆਕਰਸ਼ਣ ਹੁੰਦਾ, ਜਿਵੇਂ ਮਾਂ ਨੂੰ ਬੇਟਾ ਤੇ ਪਿਓ ਨੂੰ ਪੁੱਤਰੀ ਜ਼ਿਆਦਾ ਪਿਆਰੀ ਲੱਗਦੀ ਹੈ। ਬਹੁਤ ਸਾਰੇ ਕਲਯੁਗੀ ਮਾਂ-ਪਿਓ ਜਾਂ ਭੈਣ ਭਰਾ ਇਸ ਪ੍ਰਵਿਰਤੀ ਕਾਰਨ ਹੀ ਜਾਨਵਰਾਂ ਵਾਂਗੂ ਨਾਜਾਇਜ਼ ਰਿਸ਼ਤੇ ਬਣਾ ਕੇ ਇੱਕ ਦੂਸਰੇ ਨੂੰ ਭੋਗਦੇ ਹਨ। ਦੂਸਰਾ, ਪ੍ਰਮਾਤਮਾ ਨੇ ਵੀ ਔਰਤ ਮਰਦ ਦੀ ਸਰੀਰਕ ਬਣਤਰ ਵਿੱਚ ਫਰਕ ਪਾਇਆ ਹੈ, ਜਿਸ ਕਾਰਨ ਮੈਨੂੰ ਲੜਕੀ ਹੋਣ ਕਾਰਨ ਹਿਫਾਜ਼ਤ ਦੀਆਂ ਚਾਰ ਦੀਵਾਰਾਂ ਵਿੱਚ ਰਹਿਣ ਤੇ ਮੈਨੂੰ ਸਖਤ ਨਫ਼ਰਤ ਹੈ। ਸ਼ਾਇਦ ਸੁੰਦਰਤਾ ਤੇ ਦੂਸਰਾ ਔਰਤ ਹੋਣਾ ਹੀ ਔਰਤ ਲਈ ਨਾਗਵਾਰ ਸਾਬਤ ਹੋ ਜਾਂਦਾ। ਲੜਕੀ ਨੂੰ ਜਨਮ ਤੋਂ ਜਵਾਨੀ ਤੱਕ ਪਹੁੰਚਣ ਲਈ ਇੰਨੇ ਕਸ਼ਟਾਂ ਵਿੱਚੋਂ ਲੰਘਣਾ ਪੈਂਦਾ। ਉਸ ਦੁੱਖ ਤੋਂ ਹੀ ਸ਼ਾਇਦ ਔਰਤ ਡਰ ਜਾਂਦੀ ਹੈ ਤੇ ਆਪਣੇ ਵਰਗੀ ਇੱਕ ਹੋਰ ਔਰਤ ਨੂੰ ਜਨਮ ਨਹੀਂ ਦੇਣਾ ਚਾਹੁੰਦੀ, ਜਿਸ ਨੂੰ ਉਸ ਵਾਂਗੂ ਕਦਮ ਤੇ ਕਦਮ ਆਪਣੀ ਹੋਂਦ ਤੇ ਅਸਤਿਤਵ ਨੂੰ ਕਾਇਮ ਰੱਖਣ ਲਈ ਜੂਝਣਾ ਪਵੇ। ਇਸ ਲਈ ਔਰਤ ਮਰਦ ਨਾਲੋਂ ਵੱਖਰੀ ਸਰੀਰਕ ਬਣਤਰ ਤੇ ਸਰੀਰਕ ਪ੍ਰਕਿਰਿਆ ਕਾਰਨ ਹੀ ਹੀਨ ਭਾਵਨਾ ਦਾ ਸ਼ਿਕਾਰ ਹੋ ਜਾਂਦੀ ਹੈ। ਜਿਵੇਂ ਮੇਰੇ ਲਈ ਮਾਸਿਕ ਧਰਮ ਦੀ ਪੀੜਾ ਹੀ ਅਸਹਿ ਹੁੰਦੀ ਹੈ। ਹਰ ਮਹੀਨੇ ਦੇ ਇਸ ਫਿਕਰ ਨਾਲ ਮੈਂ ਜੋ ਕਰੀਅਰ ਲੈਣਾ ਚਾਹੁੰਦੀ ਸਾਂ ਨਾ ਲੈ ਸਕੀ ਤੇ ਨਾ ਹੀ ਆਪਣੀ ਮਨਪਸੰਦ ਖੇਡ ਅਪਣਾ ਸਕੀ, ਕਿਉਂਕਿ ਗੇਮਜ਼ ਲਈ ਮੈਚ ਖੇਡਣ ਦੂਰ ਦੁਰਾਡੇ ਸ਼ਹਿਰ ਵਿੱਚ ਜਾਣਾ ਪੈਂਦਾ ਸੀ ਤੇ ਮੈਂ ਆਪਣੇ ਆਪ ਦੀ ਹਿਫਾਜ਼ਤ ਲਈ ਆਪਣੇ ਆਪ ਨੂੰ ਮਾਪਿਆਂ ਤੋਂ ਦੂਰ ਰਹਿਣਾ ਠੀਕ ਨਹੀਂ ਸਮਝਿਆ। ਜੇ ਮੈਂ ਲੜਕਾ ਹੁੰਦੀ ਤਾਂ ਆਜ਼ਾਦੀ ਨਾਲ ਘੁੰਮ ਫਿਰ ਸਕਦੀ ਸਾਂ।
ਆਪਣੀ ਮਰਜ਼ੀ ਮੁਤਾਬਕ ਕਰੀਅਰ ਬਣਾ ਸਕਦੀ ਸੀ। ਮੈਂ ਸਮਝਦੀ ਹਾਂ ਕਿ ਲੜਕੀ ਹਮੇਸ਼ਾ ਡਰ ਤੇ ਯਾਤਨਾ ਦੇ ਸਾਏ 'ਚ ਕਿਉਂ ਜਿਉਂਦੀ ਹੈ। ਲੜਕੀ ਦਾ ਸੋਹਣੇ ਹੋਣਾ ਤੇ ਗੁਣਾਂ ਨਾਲ ਭਰਪੂਰ ਹੋਣਾ ਵੀ ਕਈ ਵਾਰ ਸ਼ਰਾਪ ਸਾਬਿਤ ਹੁੰਦਾ। ਇਸ ਕਹਾਵਤ 'ਚ ਸੱਚਮੁੱਚ ਕਿੰਨੀ ਕੁ ਸੱਚਾਈ ਆ, ਜਿਵੇਂ ਬਜ਼ੁਰਗ ਕਹਿੰਦੇ ਹਨ ਕਿ ਕੁੜੀ ਤਾਂ ਆਟੇ ਦੇ ਪੇੜੇ ਨਿਆਈਂ ਆ, ਬਾਹਰ ਰੱਖੋ ਤਾਂ ਕਾਵਾਂ ਚੀਲਾਂ ਦਾ ਡਰ, ਅੰਦਰ ਰੱਖੋ ਤਾਂ ਚੂਹੇ ਦੇ ਚਰਾਉਣ ਦਾ ਡਰ। ਤਾਂਹੀਓ ਤਾਂ ਪੁਰਾਣੇ ਲੋਕ ਭੈਣ ਭਰਾ ਜਾਂ ਪਿਓ ਧੀ ਦੇ ਇੱਕੋ ਜਗ੍ਹਾ ਸੌਣ ਤੋਂ ਰੋਕਦੇ ਸਨ, ਕਿਉਂਕਿ ਦੁੱਧ ਤੇ ਬੁੱਧ ਭ੍ਰਿਸ਼ਟ ਹੁੰਦਿਆਂ ਨੂੰ ਸਮਾਂ ਨਹੀਂ ਲੱਗਦਾ। ਘਿਓ ਤੇ ਅੱਗ ਦਾ ਮੇਲ ਹਮੇਸ਼ਾ ਹੀ ਖਤਰਨਾਕ ਹੁੰਦਾ ਹੈ। ਯਾਦ ਹੈ ਜਦੋਂ ਮੈਂ ਪਹਿਲੀ ਵਾਰ ਕਾਲਜ ਵਿੱਚ ਪ੍ਰਵੇਸ਼ ਲਿਆ ਸੀ ਤਾਂ ਮੰਮੀ ਨੇ ਕਿਹਾ ਸੀ, ਬੇਟਾ ਭਵਿੱਖ ਤੁਹਾਡਾ ਹੈ, ਬਣਾਓ ਜਾਂ ਸੰਵਾਰੋ, ਇਸ ਦਾ ਅਸਰ ਬੱਚੇ ਨੇ ਖੁਦ ਹੀ ਭੁਗਤਣਾ ਹੈ। ਜ਼ਿੰਦਗੀ ਵਿੱਚ ਭਾਵਾਤਮਕ ਤੇ ਰੋਮਾਂਟਿਕ ਹੋਣ ਦੇ ਲਈ ਕਾਫੀ ਸਮਾਂ ਹੈ। ਇਹ ਸਮਾਂ ਕੁਝ ਬਣਨ ਬਣਾਉਣ ਦਾ, ਪਰ ਜੇ ਤੁਹਾਡਾ ਪੈਰ ਇੱਕ ਵਾਰੀ ਥਿੜਕ ਗਿਆ ਤਾਂ ਲੜਕੀ ਦਾ ਜੀਵਨ ਘੋਰ ਨਰਕ ਬਣ ਜਾਂਦਾ। ਮਾਂ ਦੱਸਦੀ ਸੀ ਕਿ ਮਰਦਾਂ ਜਾਂ ਪੁੱਤਰਾਂ ਦਾ ਕੀ ਹੈ, ਉਹ ਤਾਂ ਨਹਾਤੇ ਧੋਤੇ ਘੋੜੇ ਨੇ, ਉਹਨਾਂ ਦਾ ਹਰ ਪਾਪ ਮਰਦਾਨਗੀ ਵਿੱਚ ਛਿਪ ਜਾਂਦਾ। ਪਰ ਜੇ ਲੜਕੀ ਕੁਕਰਮ ਕਰ ਬੈਠੇ ਤਾਂ ਉਸ ਦਾ ਢਿੱਡ ਬੋਲਦਾ। ਜੇ ਲੜਕੀ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਬਿਖੜੇ ਪੈਂਡਿਆਂ ਦੀ ਉਘੜ ਤੋਂ ਲੰਘ ਜਾਂਦੀ ਆ ਤਾਂ ਮਾਂ-ਬਾਪ ਵਾਸਤੇ ਉਸ ਦੇ ਵਿਆਹ 'ਚ ਦਹੇਜ ਦੀ ਰਸਮ ਕਿਸੇ ਦੈਂਤ ਵਾਂਗੂ ਮੂੰਹ ਪਾੜ ਕੇ ਖੜ੍ਹੀ ਹੋ ਜਾਂਦੀ ਆ, ਕਿਉਂਕਿ ਕਈ ਸਹੁਰਿਆਂ ਦੀ ਪੈਸੇ ਦੀ ਹਵਸ ਨਾ ਮੁੱਕਣ ਵਾਲੀ ਹੁੰਦੀ ਹੈ। ਸ਼ਾਇਦ ਇਸ ਲਈ ਔਰਤ ਲੜਕੀ ਦੀ ਮਾਂ ਬਣਨ ਤੋਂ ਡਰਦੀ ਹੈ। ਹਰ ਮਾਂ ਦੀ ਧੀ ਕਿਰਨ ਬੇਦੀ, ਰੂਪਨ ਦਿਓਲ, ਇੰਦਰਾ ਗਾਂਧੀ, ਕਲਪਨਾ ਚਾਵਲਾ, ਐਸ਼ਵਰਿਆ ਰਾਏ ਤਾਂ ਨਹੀਂ ਹੋ ਸਕਦੀ। ਇਸ ਲਈ ਲੜਕੇ ਦੀ ਮਾਂ ਬਣਨ ਲਈ ਬਜ਼ਿੱਦ ਔਰਤ ਭਰੂਣ ਹੱਤਿਆ ਲਈ ਵੀ ਆਪਣੀ ਜ਼ਿੰਦਗੀ ਦਾਅ ਤੇ ਲਗਾਉਂਦੀ ਹੈ। ਟੈਸਟ ਤੋਂ ਪਹਿਲਾਂ ਤੇ ਬਾਅਦ ਵਿੱਚ ਜਿਹੜੀ ਜ਼ਿੰਦਗੀ ਮੌਤ ਦੀ ਪ੍ਰਕਿਰਿਆ ਵਿੱਚੋਂ ਲੰਘਦੀ ਹੈ, ਉਸ ਦੀ ਕਲਪਨਾ ਹੀ ਲੂੰ ਕੰਡੇ ਖੜ੍ਹੇ ਕਰਨ ਵਾਲੀ ਹੁੰਦੀ ਹੈ। ਭਾਵੇਂ ਭਰੂਣ ਹੱਤਿਆ ਅਪਰਾਧ ਹੈ, ਇਸ ਤੇ ਸਖਤ ਕਾਨੂੰਨ ਲਾਉਣੇ, ਭਾਸ਼ਣ ਦੇਣੇ ਸੌਖੇ ਹਨ, ਸੋਚੋ ਤਾਂ ਸਹੀ। ਪਰ ਜਿਹੜੀ ਮਾਂ ਇਹ ਅਪਰਾਧ ਕਰਦੀ ਆ, ਉਸ ਲਈ ਆਪਣੇ ਜਿਗਰ ਦੇ ਟੁਕੜੇ ਨੂੰ ਕਤਲ ਕਰਨਾ ਸੌਖਾ ਤਾਂ ਨਹੀਂ। ਉਹ ਸਿਰਫ ਇਸ ਲਈ ਕਰਦੀ ਆ ਕਿ ਹਰ ਕਦਮ ਤੇ ਮਰਨ ਨਾਲੋਂ ਇੱਕ ਵਾਰੀ ਮਰਨਾ ਅੱਛਾ ਹੈ। ਹੁਣ ਮੈਂ ਜਦੋਂ ਫਿਰ ਉਮੀਦ ਵਿੱਚ ਹੋਈ ਤਾਂ ਮੇਰੇ ਮਨ ਵਿੱਚ ਇੱਕ ਅਜੀਬ ਜਿਹਾ ਡਰ ਛਾਇਆ ਹੋਇਆ ਸੀ ਕਿ ਕਿਧਰੇ ਮੇਰੇ ਫਿਰ ਲੜਕੀ ਨਾ ਹੋ ਜਾਏ। ਜੇ ਮੇਰਾ ਪਹਿਲਾ ਬੱਚਾ ਲੜਕਾ ਹੁੰਦਾ ਤਾਂ ਸ਼ਾਇਦ ਇਹੋ ਡਰ ਕਦੀ ਮੇਰੇ ਮਨ ਵਿੱਚ ਨਾ ਹੁੰਦਾ। ਪਤਾ ਨਹੀਂ ਕਿਉਂ ਮੈਨੂੰ ਹੀਣ ਭਾਵਨਾ ਜਿਹੀ ਮਹਿਸੂਸ ਹੋ ਰਹੀ ਆ ਕਿ ਮੈਂ ਕਦੇ ਪੁੱਤਰ ਦੀ ਮਾਂ ਬਣ ਸਕਾਂਗੀ ਜਾਂ ਨਹੀਂ।
ਮੇਰਾ ਬਹਿਣਾ, ਉੱਠਣਾ, ਖਾਣਾ ਪੀਣਾ ਪਹਿਲੇ ਬੱਚੇ ਵਾਂਗੂ ਸੀ। ਕਿਸੇ ਚੀਜ਼ ਵਸਤ ਨੂੰ ਉਚੇਚੇ ਤੌਰ ਤੇ ਖਾਣ ਨੂੰ ਦਿਲ ਨਹੀਂ ਕਰਦਾ ਸੀ। ਮਨ 'ਚ ਖੌਫ ਲੈ ਕੇ ਬੱਚੇ ਨੂੰ 5 ਮਹੀਨੇ ਕੁੱਖ ਵਿੱਚ ਰੱਖਿਆ। ਜਦੋਂ ਮੈਂ ਡਾਕਟਰ ਕੋਲ ਟੈਸਟ ਕਰਾਉਣ ਪਹੁੰਚੀ ਤਾਂ ਉਹਨਾਂ ਨੇ ਟੈਸਟ ਤੋਂ ਸਾਫ਼ ਇਨਕਾਰ ਕਰ ਦਿੱਤਾ। ਇਹ ਸਭ ਕੁਝ ਹੁਣ ਕਾਨੂੰਨੀ ਅਪਰਾਧ ਹੈ, ਮੈਂ ਕਿਸੇ ਝੰਜਟ 'ਚ ਫਸਣਾ ਨਹੀਂ ਚਾਹੁੰਦੀ। ਟੈਸਟ ਤਾਂ ਕਰਾਂ ਜੇ ਮੈਂ ਤੇਰੀ ਅਬੋਰਸ਼ਨ ਕਰ ਸਕਾਂ, ਫਿਰ ਕੀ ਫਾਇਦਾ ਇੰਨਾ ਚਿਰ ਪਹਿਲਾਂ ਕੁੜੀ ਮੁੰਡੇ ਦੀ ਟੈਨਸ਼ਨ ਲੈਣ ਦਾ। ਡਾਕਟਰ ਨੇ ਮੈਨੂੰ ਚੇਤਾਵਨੀ ਭਰੀ ਸਲਾਹ ਦਿੱਤੀ, ਬੇਟਾ ਦੇਖ, ਤੇਰੀ ਇੰਨੀ ਪਿਆਰੀ ਬੇਟੀ ਆ, ਤੂੰ ਕਿਉਂ ਘਬਰਾ ਰਹੀ ਆ? ਕੀ ਤੇਰੇ ਸਹੁਰੇ ਪਰੇਸ਼ਾਨ ਕਰਦੇ ਹਨ? ਪੁੱਤਰ ਧੀ ਵਿੱਚ ਕੋਈ ਫਰਕ ਨਹੀਂ। ਰਾਜੇ, ਤੂੰ ਵੀ ਤਾਂ ਕਿਸੇ ਦੀ ਧੀ ਆ। ਕੀ ਤੇਰੀ ਮਾਂ ਤੈਨੂੰ ਜਨਮ ਦੇਣ ਵਿੱਚ, ਤੈਨੂੰ ਪਾਲਣ ਵਿੱਚ ਘਬਰਾਈ ਆ? ਨਹੀਂ ਡਾਕਟਰ ਸਾਹਿਬ, ਇਹ ਡਰ ਮੇਰੇ ਖੁਦ ਦਾ, ਬਸ ਮੇਰੇ ਅੰਦਰ ਇੱਕ ਪੁੱਤਰ ਦੀ ਮਾਂ ਬਣਨ ਦੀ ਲਾਲਸਾ ਹੈ। ਸੱਚ ਜਾਣੋ ਡਾਕਟਰ, ਇਹ ਬੱਚਾ ਮੇਰੇ ਅਣਜਾਣੇ ਤੇ ਅਣਭੋਲ ਸਥਿਤੀ ਵਿੱਚ ਕੁੱਖ ਵਿੱਚ ਆਇਆ, ਜਦੋਂ ਕਿ ਮੇਰਾ ਪਹਿਲਾ ਅਜੇ ਬਹੁਤ ਛੋਟਾ। ਮੈਂ ਪਹਿਲਾਂ ਹੀ ਅਬੋਰਸ਼ਨ ਕਰਾਉਣਾ ਚਾਹੁੰਦੀ ਸਾਂ, ਪਰ ਇਹ ਸੋਚ ਕੇ ਟੈਸਟ ਕਰਾਉਣ ਤੋਂ ਬਾਅਦ ਕਨਫਰਮ ਹੋਣ ਤੇ ਇਹ ਕੰਮ ਕਰਾਂਗੀ। ਡਾਕਟਰ ਨੇ ਮੈਨੂੰ ਫਿਰ ਹੌਸਲਾ ਦਿੱਤਾ ਕਿ ਪਰਮਾਤਮਾ ਤੈਨੂੰ ਉਹੀ ਜ਼ਰੂਰ ਫਲ ਦੇਵੇਗਾ ਜੋ ਤੂੰ ਚਾਹੁੰਦੀ ਹੈ। ਤੇਰੀ ਪਹਿਲੀ ਡਿਲੀਵਰੀ ਨੂੰ ਅਜੇ ਥੋੜ੍ਹਾ ਸਮਾਂ ਹੋਇਆ, ਟਾਂਕੇ ਕੱਚੇ ਹਨ, ਇਸ ਸਟੇਜ ਤੇ ਅਬੋਰਸ਼ਨ ਕਰਨ ਦਾ ਤੇਰੇ ਲਈ ਵੀ ਖਤਰਾ। ਪਰ ਉੱਥੋਂ ਉੱਠ ਕੇ ਕਈ ਡਾਕਟਰਾਂ ਦੇ ਦਰਵਾਜ਼ੇ ਤੇ ਗਈ, ਪਰ ਇਹ ਸਭ ਕੋਲ ਇਨਕਾਰ ਦੀ ਪੱਟੀ ਲੱਗੀ ਮਿਲੀ। ਮੰਮੀ ਨੇ ਮੈਨੂੰ ਹੌਸਲਾ ਦਿੱਤਾ, ਘਬਰਾ ਨਾ ਬੇਟਾ, ਜਿਸ ਜੀ ਨੇ ਇਸ ਦੁਨੀਆ ਵਿੱਚ ਆਉਣਾ ਉਸਨੇ ਜ਼ਰੂਰ ਆਉਣਾ। ਤੂੰ ਪਰਮਾਤਮਾ ਅੱਗੇ ਅਰਦਾਸ ਕਰ ਕਿ ਜੋ ਵੀ ਜੀ ਹੋਵੇ ਭਾਗਾਂ ਵਾਲਾ ਹੋਵੇ, ਸਵਸਥ ਹੋਵੇ, ਕੁੜੀ ਜਾਂ ਮੁੰਡੇ ਦੇ ਭਰਮ ਚੋਂ ਨਿਕਲ। ਮੇਰੇ ਬੇਟੇ, ਜੇ ਤੇਰੀ ਬੇਟੀ ਹੋਈ ਤਾਂ ਮੈਂ ਇਸ ਨੂੰ ਪਾਲਾਂਗੀ। ਮੈਨੂੰ ਜਾਪੇਗਾ ਜਿਵੇਂ ਤੂੰ ਤੇ ਤੇਰਾ ਬਚਪਨ ਮੇਰੀ ਗੋਦੀ ਵਿੱਚ ਫਿਰ ਆ ਗਿਆ ਹੈ। ਮੈਂ ਅਜੀਬ ਜਿਹੇ ਅਸਮੰਜਸ ਵਿੱਚ ਫਸ ਗਈ। ਖਾਣ ਪੀਣ ਨੂੰ ਦਿਲ ਨਹੀਂ ਕਰਦਾ ਸੀ, ਰਾਤ ਨੂੰ ਨੀਂਦ ਨਹੀਂ ਪੈਂਦੀ ਸੀ। ਮੈਂ ਕਈ ਵਾਰੀ ਆਪਣੇ ਆਪ ਨਾਲ ਲੜਦੀ, ਮੈਂ ਤਾਂ ਜ਼ਿੰਦਗੀ ਵਿੱਚ ਬਹੁਤ ਕੁਝ ਕਰਨਾ, ਕਿਉਂ ਮੈਂ ਆਪਣੀ ਜ਼ਿੰਦਗੀ ਦਾ ਮਨੋਰਥ ਇੱਕ ਪੁੱਤਰ ਪ੍ਰਾਪਤੀ ਤੱਕ ਬਣਾ ਲਿਆ ਹੈ। ਪਰ ਫਿਰ ਮੇਰਾ ਮਨ ਹਨੇਰਿਆਂ ਵਿੱਚ ਡੁੱਬਣ ਲੱਗ ਜਾਂਦਾ ਹੈ। ਪੁੱਤਰ ਨਿਸ਼ਾਨ ਹੈ, ਪੁੱਤਰ ਨਾਲ ਕੁੱਲ ਚੱਲਦੀ ਹੈ, ਤੇ ਇਹ ਲਾਲਸਾ ਫਿਰ ਮੇਰੇ ਮਨ ਤੇ ਹਾਵੀ ਹੋ ਜਾਂਦੀ। ਮੈਂ ਸੋਚਦੀ ਹਾਂ ਕਿ ਧੰਨ ਉਹ ਮਾਵਾਂ ਹਨ ਜੋ ਪੁੱਤਰ ਜੰਮਦੀਆਂ ਹਨ। ਦਿਨ ਰਾਤ ਮੈਨੂੰ ਭੈੜੇ ਸੁਪਨੇ ਆਉਂਦੇ ਕਿ ਇਹ ਬੱਚਾ ਲੜਕੀ ਜਾਂ ਲੜਕਾ, ਜੇ ਲੜਕਾ ਏ ਤਾਂ ਪੂਰਨ ਵਿੱਚ ਮਿਲੇਗਾ ਜਾਂ ਨਹੀਂ। ਤੇ ਮੇਰਾ ਭੈੜਾ ਸੁਪਨਾ ਸੱਚ ਹੋ ਗਿਆ। ਹਰ ਵਕਤ ਦਿਮਾਗੀ ਤਣਾਅ ਕਾਰਨ ਜਾਂ ਕਿਸੇ ਹੋਰ ਕਾਰਨ ਕਰਕੇ 7ਵੇਂ ਮਹੀਨੇ ਵਿੱਚ ਬੱਚੇਦਾਨੀ 'ਚ ਵਾਟਰ ਬੈਗ ਰਪਚਰ ਹੋ ਗਿਆ। ਦਰਿਆ ਰੂਪੀ ਪਾਣੀ ਅੰਦਰੋਂ ਨਿਕਲਣ ਲੱਗਾ। ਸਾਰਿਆਂ ਨੂੰ ਮੇਰੀ ਸੋਚ ਪੈ ਗਈ, ਬੱਚਾ ਤਾਂ ਬਾਅਦ ਦੀ ਗੱਲ ਹੈ, ਪਹਿਲਾਂ ਮਾਂ ਦੀ ਜਾਨ ਬਚਾਈ ਜਾਵੇ। ਡਾਕਟਰ ਕੋਲ ਪਹੁੰਚਣ ਤੇ ਮੇਰਾ ਬੁਰਾ ਹਾਲ ਸੀ। ਡਾਕਟਰ ਨੇ ਅਲਟਰਾਸਾਊਂਡ ਕਰਨ ਤੋਂ ਬਾਅਦ ਕਿਹਾ ਕਿ ਬੱਚੇ ਦੇ ਬਚਣ ਦੇ ਚਾਂਸ 50-50 ਹਨ, ਪਹਿਲਾਂ ਜੱਚਾ ਨੂੰ ਬਚਾਉਣਾ ਹੈ।
30 ਘੰਟਿਆਂ ਦੀ ਤਕਲੀਫ ਨਾਲ ਪੁੱਤਰ ਨੂੰ ਜਨਮ ਦਿੱਤਾ ਸੀ। ਮੈਂ ਰੱਬ ਅੱਗੇ ਅਰਦਾਸ ਕਰ ਰਹੀ ਸਾਂ ਕਿ ਹੇ ਪ੍ਰਭੂ, ਤੂੰ ਹੀ ਮੈਨੂੰ ਪੁੱਤਰ ਦੀ ਮਾਂ ਬਣਾਇਆ ਹੈ, ਤੂੰ ਹੀ ਉਸ ਨੂੰ ਜੀਵਨ ਦੇ। ਬੱਚਾ 7ਵੇਂ ਮਹੀਨੇ 'ਚ ਹੋਣ ਕਰਕੇ ਸਵਸਥ ਸੀ, ਪਰ ਡਾਕਟਰ ਨੇ ਦੱਸਿਆ ਕਿ ਬੱਚੇ ਦੇ ਅੰਦਰ ਗੰਦਾ ਪਾਣੀ ਚਲਾ ਗਿਆ ਹੈ, ਜਿਸ ਕਾਰਨ ਬੱਚੇ ਦਾ ਜਿਉਂਦਾ ਰਹਿਣਾ ਥੋੜ੍ਹਾ ਮੁਸ਼ਕਲ ਜਾਪਦਾ ਹੈ। ਸਭ ਦੇ ਚਿਹਰਿਆਂ ਤੇ ਮੁਰਝਾਈ ਖੁਸ਼ੀ ਸੀ ਕਿ ਪਤਾ ਨਹੀਂ ਬੱਚਾ ਬਚਦਾ ਹੈ ਜਾਂ ਨਹੀਂ, ਪਰ ਸਭ ਦੇ ਹੋਠਾਂ ਤੇ ਅਰਦਾਸ ਸੀ ਕਿ ਵਾਹਿਗੁਰੂ ਬੱਚੇ ਨੂੰ ਸਲਾਮਤ ਰੱਖੇ, ਮਾਂ ਦੀ ਤਪੱਸਿਆ ਸੰਪੂਰਨ ਕਰੋ। ਕੋਈ ਵੀ ਮੈਨੂੰ ਮਿਲਣ ਆਉਂਦਾ ਤਾਂ ਮੁਬਾਰਕ ਕਹਿੰਦਾ ਤਾਂ ਮੇਰੀਆਂ ਅੱਖਾਂ ਹੰਝੂਆਂ ਨਾਲ ਭਰ ਜਾਂਦੀਆਂ। ਪਤਾ ਨਹੀਂ ਇਹ ਖੁਸ਼ੀ ਕਿੰਨੇ ਪਲ ਦੀ ਆ। ਸਭ ਮੈਨੂੰ ਆ ਕੇ ਹੌਸਲਾ ਦਿੰਦੇ ਕਿ 7 ਮਹੀਨਿਆਂ ਦਾ ਬੱਚਾ ਬਚ ਜਾਂਦਾ ਹੈ, ਪਰ 8ਵੇਂ ਮਹੀਨੇ ਦੇ ਬੱਚੇ ਹਮੇਸ਼ਾ ਲਈ ਖਤਰਾ ਬਣਿਆ ਰਹਿੰਦਾ ਹੈ। ਜਿਵੇਂ 8 ਦਿਨ, 8 ਮਹੀਨੇ, 8 ਸਾਲ, 18 ਸਾਲ ਤੇ ਇਸ ਤੋਂ ਵੱਧ ਕੇ ਆਠੇ ਵਾਲੇ ਸਾਲ ਕਿਸੇ ਵੀ ਸਮੇਂ ਬੱਚੇ ਲਈ ਘਾਤਕ ਸਿੱਧ ਹੋ ਸਕਦੇ ਹਨ। ਇੱਕ ਨਰਸ ਮੇਰੇ ਕੋਲ ਆ ਕੇ ਮੇਰਾ ਸਿਰ ਪਲੋਸ ਕੇ ਕਹਿਣ ਲੱਗੀ, ਬੱਚੀ ਤੂੰ ਘਬਰਾਉਣਾ ਨਹੀਂ, ਮੇਰਾ ਭਾਂਜਾ ਵੀ 6 ਮਹੀਨੇ ਤੇ 1 ਦਿਨ ਦਾ ਸੀ ਕਿ ਉਸ ਦਾ ਜਨਮ ਹੋ ਗਿਆ। ਉਸ ਵਕਤ ਸਿਰਫ ਉਸ ਦੇ ਨੈਣ ਨਕਸ਼ਾਂ ਦੇ ਨਿਸ਼ਾਨ ਬਣੇ ਸਨ। ਮੇਰੀ ਮਾਂ ਨੇ 2 ਮਹੀਨੇ ਤੱਕ ਉਸ ਨੂੰ ਰੂੰ ਵਿੱਚ ਲਪੇਟੀ ਰੱਖਿਆ ਤੇ ਉਹ ਬੱਚਾ ਬਚ ਗਿਆ। ਸੁੱਖ ਨਾਲ ਹੁਣ ਉਹ ਬੱਚਾ 10 ਸਾਲ ਦਾ, ਗੱਲਾਂ ਵਿੱਚ ਤੇਜ਼ ਤਰਾਰ, ਪੜ੍ਹਾਈ ਵਿੱਚ ਜ਼ਹੀਨ, ਸਭ ਬੱਚਿਆਂ ਨੂੰ ਮਾਤ ਪਾਉਣ ਵਾਲਾ ਬੱਚਾ ਹੈ। ਭਾਵੇਂ ਸਿਹਤ ਪੱਖੋਂ ਕਮਜ਼ੋਰ ਆ, ਕਿਉਂਕਿ ਮਾਂ ਦੇ ਪੇਟ ਵਿੱਚ ਹੋਰ 2 ਮਹੀਨੇ ਰਹਿ ਕੇ ਉਸ ਦੀ ਸਿਹਤ ਬਣਨੀ ਸੀ, ਉਹ ਤਾਂ ਨਾ ਬਣੀ। ਤੁਸੀਂ ਉਸ ਪਰਮਾਤਮਾ ਤੇ ਯਕੀਨ ਰੱਖੋ, ਪਰਮਾਤਮਾ ਨੇ ਉਸ ਨੂੰ ਜੀਵਨ ਦਿੱਤਾ ਤਾਂ ਉਸ ਦੇ ਪ੍ਰਾਣਾਂ ਦਾ ਰਕਸ਼ਕ ਵੀ ਆਪ ਹੈ। ਡਾਕਟਰ ਨੇ ਕਿਹਾ ਕਿ ਜੇ ਬੱਚਾ 24 ਘੰਟੇ ਜਿਉਂਦਾ ਰਹਿੰਦਾ ਤਾਂ ਉਹ ਖਤਰੇ ਤੋਂ ਬਾਹਰ ਹੈ ਤੇ ਮੇਰੇ ਬੱਚੇ ਨੇ ਉਹ ਸੰਘਰਸ਼ ਦਾ ਰਾਹ ਵੀ ਪਾਰ ਕਰ ਲਿਆ ਸੀ, ਪਰ 25ਵੇਂ ਘੰਟੇ ਉਸ ਦੀ ਜਿਉਣ ਦੀ ਤਾਂਘ ਪੂਰੀ ਨਾ ਹੋਈ। ਮੇਰੀਆਂ ਅਰਦਾਸਾਂ ਵਿਫਲ ਗਈਆਂ। ਬੱਚੇ ਨੂੰ ਬਚਾਉਣ ਲਈ 2 ਦਿਨ CMC ਵਿੱਚ ਰੱਖਿਆ ਗਿਆ, ਪਰ ਉੱਥੇ ਵੀ ਡਾਕਟਰ ਅਸਫਲ ਰਹੇ। ਮੈਂ ਬੱਚੇ ਤੋਂ ਦੂਰ ਸਾਂ। ਜੇ ਬੱਚੇ ਦੇ ਕੋਲ ਹੁੰਦੀ ਤਾਂ ਆਪਣੇ ਬੱਚੇ ਨੂੰ ਬੁੱਕਲ ਵਿੱਚ ਲੁਕਾ ਲੈਂਦੀ। ਮੇਰੇ ਜਿਸਮ ਦਾ ਹਿੱਸਾ ਮੇਰੇ ਨਾਲ ਇਹਨਾਂ 7 ਮਹੀਨਿਆਂ ਵਿੱਚ ਇੱਕ ਮੋਹ ਦਾ ਰਿਸ਼ਤਾ ਜੋੜ ਗਿਆ ਸੀ। ਮੇਰੇ ਹੀ ਤਨ ਦੀ ਮਿੱਟੀ ਨੇ ਬੇਗਾਨੇ ਸ਼ਹਿਰ ਦੀਆਂ ਕਬਰਾਂ 'ਚ ਪਨਾਹ ਲੈ ਲਈ। ਕਾਲੇ ਸੰਘਣੇ ਵਾਲ, ਮੋਟੀਆਂ ਅੱਖਾਂ ਵਾਲਾ ਬੱਚਾ ਪਤਾ ਨਹੀਂ ਕਿਹੜਾ ਮਾਂ ਦਾ ਸੰਕਟ ਆਪਣੇ ਉੱਪਰ ਲੈ ਕੇ ਮੈਥੋਂ ਦੂਰ ਚਲਾ ਗਿਆ। ਪੁੱਤਰ ਲਾਲਸਾ ਨੇ ਮੈਨੂੰ ਬਹੁਤ ਪੀੜ ਦਿੱਤੀ ਆ, ਪਰ ਪੁੱਤਰ, ਤੇਰੀ ਮਾਂ ਤੇਰਾ ਅਜੇ ਵੀ ਇੰਤਜ਼ਾਰ ਕਰ ਰਹੀ ਆ। ਤੂੰ ਕਦੋਂ ਵਾਪਸ ਆ ਅਭਾਗੀ ਮਾਂ ਦੀ ਗੋਦ ਹਰੀ ਕਰੇਂਗਾ। ਸੋ ਕਿਸੇ ਵੀ ਮਾਂ ਲਈ ਗਰਭਕਾਲ ਦੇ ਸਮੇਂ ਵਿੱਚ ਕਿਸੇ ਸੋਚ ਤੋਂ ਜ਼ਿਆਦਾ ਖੁਸ਼ ਰਹਿਣਾ ਬਹੁਤ ਜ਼ਰੂਰੀ ਹੈ। ਇਹ ਬੱਚੇ ਦੀ ਸਿਹਤ ਤੇ ਬਹੁਤ ਅਸਰ ਪਾਉਂਦਾ ਹੈ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਹਾਣੀ? ਚੰਗੀ ਲੱਗੀ ਤਾਂ ਇੱਕ ਲਾਈਕ ਵੀ ਕਰਿਓ, ਦੋਸਤਾਂ ਨਾਲ ਵੀ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਜਲਦੀ ਜਲਦੀ ਸਬਸਕ੍ਰਾਈਬ ਕਰ ਲਵੋ। ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਿਓ। ਮੈਨੂੰ ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ। ਆਪਣੇ ਵਿਚਾਰ ਜ਼ਰੂਰ ਲਿਖ ਕੇ ਦੱਸਿਓ।